dholwahe dam ਦਾ ਪਾਣੀ ਵੱਧ ਗਿਆ। ਦੇਖੋ ਭਾਜੀ, ਆਹ ਡਿੱਗਿਆ ਇੱਥੇ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਮੀਂਹ ਕਰਕੇ।
ਭਾਜੀ ਆਹ ਦੇਖੋ, ਆਹ ਦੇਖੋ, ਇਹ ਟਾਈਮ ਨਾ ਮੇਰੇ ਹਿਸਾਬ ਨਾਲ ਰਸਤਾ ਹੀ ਬਲੌਕ ਹੋ ਗਿਆ ਨਾ।
ਉਹ ਤੇਰੀ
ਕਰਿਓ ਮਾੜਾ ਜਿਹਾ ਅੱਗੇ। ਆਹ ਦੇਖੋ, ਬਿਲਕੁਲ, ਆਹ ਦੇਖੋ, ਉਹ ਦੇਖੋ ਕਿੱਥੋਂ ਮਤਲਬ
ਭਾਜੀ, ਆਹ ਤਾਂ ਪਹਾੜੀ ਥੱਲੇ ਆ ਗਈ। ਓ ਮਾਈ ਗੋਡ, ਇਹਦਾ ਉੱਤੋਂ ਆ ਗਿਆ ਭਾਈ ਸਿੱਧਾ ਪਹਾੜ,
ਬਿਲਕੁਲ ਭਾਜੀ, ਉਹ ਦੇਖੋ ਉੱਥੋਂ ਸਾਰੇ ਖੁਰ ਕੇ ਤਾਂ ਮਤਲਬ ਆਹ ਥੱਲੇ ਨੂੰ ਆ ਗਿਆ। ਦੇਖੋ, ਇਹ ਤਾਂ ਰਸਤਾ ਕਹਿੰਦੇ ਬੰਦ ਹੋ ਗਿਆ ਸੀ, ਇਹਨਾਂ ਨੇ ਮਤਲਬ ਸਾਈਡ ਤੇ ਕੀਤਾ, ਫਿਰ ਰਸਤਾ ਕਲੀਅਰ ਕੀਤਾ ਫਿਰ ਇਹਨਾਂ ਨੇ।
ਇਹ ਰਸਤਾ ਹੀ ਬੰਦ ਹੋ ਗਿਆ ਸੀਗਾ। ਆਹ ਦੇਖੋ ਸਾਰਾ ਹੀ ਪਹਾੜ ਥੱਲੇ ਰੇਤਾ ਹੀ ਰੇਤਾ ਹੈ ਨਾ, ਪਾਣੀ ਆ ਰਿਹਾ ਆ। ਹਾਂ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ dholwaha Dam. ਇੱਥੇ ਦਾ ਪਹਿਲਾਂ ਅੰਦਰ ਤੁਹਾਨੂੰ ਦਿਖਾਲਣਾ ਮਾਹੌਲ ਕੀ ਆ। ਪਹਿਲਾਂ ਇੱਥੇ ਤਾਂ ਬਾਹਰਲਾ ਮਾਹੌਲ ਵਿਗੜਿਆ ਪਿਆ ਆ। ਇੱਧਰ ਅੰਕਲ ਜੀ ਆ ਡਿੱਗੇ ਪਏ ਆ ਹਲਕੇ ਹਲਕੇ ਪਹਾੜ, ਤੇ ਅੰਕਲ ਜੀ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਕਿੱਦਾਂ ਮੀਂਹ ਦੇ ਕਾਰਨ ਕੀ ਕੀ ਇੱਥੇ ਨੁਕਸਾਨ ਹੋਇਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕੀ ਕੀ ਇੱਥੇ ਨੁਕਸਾਨ ਹੋਇਆ ਤੁਹਾਡੇ ਏਰੀਆ ਦੇ ਵਿੱਚ?
ਇੱਥੇ ਸਾਡੇ ਦਾ ਨੁਕਸਾਨ ਤਾਂ ਵੈਸੇ ਦਰਮਿਆਨਾ ਹੀ ਹੋਇਆ ਕਿ ਪਹਾੜ ਪਹੂੜ ਕਾਫੀ ਡਿੱਗਿਆ, ਰੋਡ ਤਾਂ ਬੰਦ ਹੋ ਗਿਆ ਸਾਡਾ।
ਅੱਛਾ ਜੀ,
ਅਤੇ ਟੱਪਿਆ ਭੇੜੇ ਦਾ ਰੋਡ ਜਿਹੜਾ ਬੰਦ ਹੋ ਚੁੱਕਾ ਜੀ।
ਇਹ ਬਿਲਕੁਲ ਬੰਦ ਹੋ ਗਿਆ?
ਨਹੀਂ, ਬਿਲਕੁਲ ਨਹੀਂ ਹੋਇਆ, ਮਤਲਬ ਸਾਈਡ 'ਤੇ ਟੱਪਦੇ ਪਿਆ, ਉਹਦਾ ਪਹਾੜ ਡਿੱਗੇ ਉੱਪਰ।
ਹਾਂਜੀ, ਗੱਡੀ ਗੁੱਡੀ ਨਹੀਂ ਜਾਂਦੀ ਹੋਣੀ ਨਾ?
ਗੱਡੀਆਂ ਘੱਟ ਜਾਂਦੀਆਂ ਜੀ।
ਅੱਛਾ, ਮੋਟਰਸਾਈਕਲ ਵਗੈਰਾ ਜਾਂਦੇ ਨਾ?
ਹਾਂਜੀ, ਮੋਟਰਸਾਈਕਲ ਵਗੈਰਾ ਜਾਂਦੇ ਆ।
ਅੱਛਾ ਜੀ,
ਅਤੇ ਬਾਕੀ ਡੈਮ ਵਾਲਾ ਏਰੀਆ ਜਿਹੜਾ ਉਹ ਗੇਟ ਤੋਂ ਬਾਹਰ ਪਹਾੜ ਸਲਾਈਡ ਹੋ ਗਿਆ ਜੀ ਦੋ ਤਿੰਨ ਜਗ੍ਹਾ ਤੋਂ ਕਾਫੀ, ਅਤੇ ਉੱਥੇ ਹੁਣ ਬੰਦੇ ਲੱਗੇ ਆ ਸਫਾਈ ਕਰਨ ਵਾਸਤੇ।
ਹਾਂਜੀ, ਅੱਛਾ ਜੀ, ਅੱਛਾ ਜੀ। ਤੇ ਇਹ ਮਤਲਬ ਕੋਈ ਜਾਨੀ ਤਾਂ ਨੁਕਸਾਨ ਤਾਂ ਨਹੀਂ ਹੋਇਆ?
ਅਤੇ ਨਹੀਂ, ਜਾਨੀ ਨੁਕਸਾਨ ਨਹੀਂ ਵੈਸੇ ਹੋਇਆ ਅਤੇ ਉਹ ਠੀਕ ਹੀ ਰਿਹਾ ਜੀ ਹਾਲੇ, ਰੱਬ ਦੀ ਦਇਆ, ਮਾਹੌਲ ਠੀਕ ਹੈ ਜੀ।
ਅੱਛਾ ਜੀ, ਮਤਲਬ ਮਾਹੌਲ ਠੀਕ ਹੀ ਆ। ਤੇ ਇਹ ਚਲੋ ਤੁਹਾਡਾ ਕੰਮ ਚੱਲਦਾ ਪਿਆ, ਤੁਸੀਂ ਸਾਫ਼ ਸਫਾਈ ਲੱਗੇ ਹੋਏ ਆ ਕਰਨ ਮਹਿਕਮੇ ਵੱਲੋਂ ਹੈ ਨਾ?
ਹਾਂਜੀ ਹਾਂਜੀ ਹਾਂਜੀ, ਮਹਿਕਮੇ ਵੱਲੋਂ ਅਸੀਂ ਸਫਾਈ ਕਰਾ ਰਹੇ ਕਰਾ ਕਰਦੇ ਪਏ ਹਾਂ ਜੀ।
ਹਾਂਜੀ। ਤੇ ਇਹ ਜੇਸੀਬੀ ਵਗੈਰਾ ਨਹੀਂ ਲਾਈ ਨਾ ਇਹਨਾਂ ਨੇ?
ਅਤੇ ਨਹੀਂ, ਜੇ ਸੀ ਬੀ ਨਹੀਂ ਲਾਈ ਜੀ, ਅਤੇ ਉਹ ਲੇਬਰ ਨਰੇਗਾ ਵਾਲੇ ਹੈਗੇ ਜੀ, ਉਹ ਕੰਮ ਕਰਦੇ ਪਏ ਆ ਜੀ।
ਹਾਂਜੀ। ਅੱਛਾ ਜੀ, ਹੋਰ ਕੀ ਕੀ ਇੱਥੇ ਨੁਕਸਾਨ ਹੋਇਆ ਜੀ?
ਹੋਰ ਵੈਸੇ ਕਿਸੇ ਦਾ ਕੋਈ ਨਹੀਂ ਹੋਇਆ, ਅਤੇ ਦੋ ਚਾਰ ਵੈਸੇ ਕੋਠੇ ਕਾਠੇ ਡਿੱਗੇ ਆ ਜੀ, ਪਿੰਡ 'ਚ ਮਕਾਨ ਡਿੱਗੇ ਆ ਜੀ।
ਅੱਛਾ ਜੀ, ਮਕਾਨ ਡਿੱਗੇ। ਅੱਛਾ ਜੀ।
ਹਾਂਜੀ,
ਤੇ ਅੰਕਲ ਜੀ, ਇਹ ਪਾਣੀ ਇੱਥੇ ਕਿੱਦਾਂ ਮਤਲਬ ਹੈਗੀ ਵਧਣ ਦੀ ਉਮੀਦ ਡੈਮ ਤੋਂ ਜਾਂ
ਪਾਣੀ ਵਧਣ ਦੀ ਉਮੀਦ, ਮੀਂਹ ਹੋਇਆ ਤਾਂ ਵਧਣਾ, ਨਹੀਂ ਤਾਂ ਖਤਰਾ ਇੱਥੇ ਕੋਈ ਨਹੀਂ ਜੀ।
ਉੱਦਾਂ ਦਾ ਖਤਰਾ ਖੁਤਰਾ ਇਹਦਾ? ਅੱਛਾ ਜੀ,
ਸੋ ਤਾਂ ਤਿੰਨ ਮੀਟਰ ਕਮ ਹੈ ਪਾਣੀ, ਘੱਟ ਹੈ ਪਾਣੀ ਯਾਨੀ ਕਿ ਮਤਲਬ ਲੈਵਲ ਤੋਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਲੈਵਲ ਤੋਂ ਘੱਟ ਹੈ ਜੀ।
ਹਾਂਜੀ ਹਾਂਜੀ।
ਚਲੋ ਧੰਨਵਾਦ ਜੀ ਬਹੁਤ ਬਹੁਤ। ਆ ਦੇਖ ਸਕਦੇ ਕਿੱਦਾਂ ਪਹਾੜ ਡਿੱਗਿਆ ਇਹਦਾ, ਉੱਤੇ ਥੱਲੇ ਖੜੇ ਹੋ ਗਏ ਤਾਂ ਬਸ ਡਿੱਗਣ ਵਾਲਾ ਕੰਮ ਹੀ ਆ। ਬਹੁਤ ਜ਼ਿਆਦਾ ਉੱਦਾਂ ਦਾ ਨੁਕਸਾਨ ਹੋਇਆ ਆ, ਪਰ ਚਲੋ ਫਿਰ ਵੀ ਬਚਾਅ ਆ, ਕਹਿੰਦੇ ਕਿ ਕੋਈ ਡਰ ਨਹੀਂ ਹੈਗਾ, ਕੋਈ ਡਰ ਵਾਲਾ ਮਾਹੌਲ ਨਹੀਂ ਹੈਗਾ। ਤੇ ਜਿੱਦਾਂ ਕੁੱਲੂ ਮਨਾਲੀ ਦੇ ਵਿੱਚ ਤੁਸੀਂ ਦੇਖਦੇ ਆ ਪਿਛਲੇ ਦਿਨਾਂ ਦੀਆਂ ਖਬਰਾਂ ਕਿ ਉੱਥੇ ਕਿੰਨਾ ਹੜ੍ਹ ਆਇਆ ਆ। ਤੇ ਹੁਣ ਅਸੀਂ ਪਹੁੰਚ ਚੁੱਕੇ ਆ ਡੈਮ ਦੇ ਗੇਟ ਦੇ ਅੱਗੇ, ਤੇ ਡੈਮ ਦਾ ਜਿਹੜੇ ਵੀ ਹਾਲਾਤ ਆ ਤੁਹਾਨੂੰ ਸਾਰੇ ਦਿਖਾਏ ਜਾਣਗੇ, ਬਣੇ ਰਹੋ ਵੀਡੀਓ ਦੇ ਨਾਲ। ਵੈਸੇ ਖੋਲ੍ਹਣਾ ਚਾਹੀਦਾ ਇਹਨਾਂ ਨੂੰ, ਪਰ ਬਾਕੀ ਚਲੋ ਇਹਨਾਂ ਦਾ ਕੋਈ ਹੋਊਗਾ।
ਚਲੋ ਚਲੋ।
ਉੱਦਾਂ ਦਾ ਪਾਣੀ ਵਧਿਆ ਆ, ਪਰ ਕਹਿ ਰਹੇ ਕਿ ਖਤਰੇ ਦੇ ਨਿਸ਼ਾਨ ਤੋਂ ਥੋੜ੍ਹਾ ਦੂਰ ਹੀ ਆ। ਦੇਖ ਸਕਦੇ ਆ ਤੁਸੀਂ ਪਾਣੀ ਦੇ ਹਾਲਾਤ।
ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਕਿ ਇੱਥੇ ਇਹ ਆਪਣੇ ਭਾਜੀ ਉਹ ਮੰਦਿਰ ਜਿਹੜੇ ਸੀਗੇ, ਥੱਲੇ ਸਕੂਲ ਸੀਗਾ, ਉਹ ਦਿਸਣ ਲੱਗ ਪਿਆ ਸੀ, ਪਰ ਪਾਣੀ ਦਾ ਪੱਧਰ ਫਿਰ ਵੱਧ ਗਿਆ ਤਾਂ ਫਿਰ ਉਹ ਸਾਰਾ ਕੁਝ ਪਾਣੀ ਨੇ ਢੱਕ ਲਿਆ। ਭਾਈ ਦਿਓ। ਆ ਤੁਸੀਂ ਦੇਖ ਸਕਦੇ ਆ ਪਹਾੜਾਂ ਦੇ ਵਿੱਚ ਕਿੱਦਾਂ ਲੱਕੜੀਆਂ, ਹੋਰ ਵੀ ਕਈ ਸਮਾਨ ਜਿਹੜਾ ਉੱਥੋਂ ਰੁੜ ਕੇ ਆਇਆ ਆ। dholwahe ਡੈਮ ਦਾ ਪਾਣੀ ਵੱਧ ਗਿਆ, ਲੋਸਮੈਂਟਾਂ ਹੋ ਗਈਆਂ, ਅਫਵਾਹਾਂ ਫੈਲ ਗਈਆਂ, ਪੁਰਾਣੀਆਂ ਵੀਡੀਓ ਚੱਕ ਚੱਕ ਕੇ ਲੋਕਾਂ ਨੇ ਪਾਤੀਆਂ। ਭਰਾਵਾ ਦੇਖ ਲਓ ਪਾਣੀ ਆ, ਵੀਹ ਪੱਚੀ ਤੀਹ ਫੁੱਟ ਨੀਵਾਂ ਹਾਲ ਤੱਕ ਪਾਣੀ। ਕਿੱਥੋਂ ਪਾਣੀ ਆ ਗਿਆ ਢੋਲਵਾਹੇ ਦਾ? ਜਿੱਥੇ ਆਇਆ ਪਾਣੀ ਡੈਮਾਂ ਦੇ ਵਿੱਚ ਆਪਾਂ ਮੰਨਦੇ ਆ ਆਇਆ ਆ, ਪਰ ਇਹ ਇਦਾਂ ਅਫਵਾਹਾਂ ਨਾ ਫੈਲਾਓ। ਆ ਦੇਖੋ ਕੀ ਤੁਹਾਡੇ ਸਾਹਮਣੇ ਸੱਚ ਤੁਹਾਡੇ ਸਾਹਮਣੇ ਆ। ਅੱਜ ਤਰੀਕ ਹੈਗੀ ਆ ਜੀ, ਕਿੰਨੀ ਤਰੀਕ ਹੈ ਅੱਜ? ਅੱਜ ਪੰਜ ਤਰੀਕ ਆ, ਪੰਜ ਸਤੰਬਰ ਦੋ ਹਜ਼ਾਰ ਪੱਚੀ ਤਰੀਕ। ਤੁਸੀਂ ਦੇਖ ਸਕਦੇ ਆ ਕੀ ਪਾਣੀ ਦੇ ਹਾਲਾਤ ਆ। ਐਵੇਂ ਲੋਕਾਂ ਨੂੰ ਡਰਾਇਆ ਆ, ਪੁਰਾਣੀਆਂ ਵੀਡੀਓ ਪਾ ਪਾ ਕੇ ਸੋਸ਼ਲ ਮੀਡੀਆ ਤੇ ਲੋਕਾਂ ਦੇ ਡਰਾਏ ਪਏ ਆ। ਨਾ ਕਰੋ ਇਦਾਂ, ਜਿੱਥੇ ਹੜ੍ਹ ਆਏ ਆ ਮੰਨਦੇ ਆ ਉੱਥੇ ਕਹਿਰ ਵਰਸਿਆ ਆ, ਪਰ ਇੱਦਾਂ ਦੇ ਕੰਮ ਨਾ ਕਰੋ, ਲੋਕਾਂ ਨੂੰ ਹੋਰ ਡਰਾਓ ਨਾ। ਕੱਲ੍ਹ ਨੂੰ ਤੁਹਾਡੇ ਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਆ। ਸੋ ਆਓ ਅੱਗੇ ਹੋਰ ਵੀ ਦੇਖਦੇ ਆ dholwahe ਡੈਮ ਦੇ ਹਾਲਾਤ। ਦੇਖੋ ਜੀ, ਹਾਲੇ ਤੱਕ ਤਾਂ ਜਿਹੜੀ ਅਸੀਂ ਇੱਥੇ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਹੁਣ ਇਹ ਗੱਲ ਦੱਸੀ ਆ ਕਿ ਕਾਫੀ ਹਾਲੇ ਤੱਕ ਹੁਣ ਪਾਣੀ ਡਾਊਨ ਆ ਤੇ ਇੱਥੇ ਤੱਕ ਆਉਣ ਦੀ ਕੋਈ ਨੌਬਤ ਨਹੀਂ ਆ ਸਕਦੀ, ਕਿਉਂਕਿ ਇੱਥੇ ਇਹਨਾਂ ਨੇ ਇੱਕ ਕੰਮ ਕੀਤਾ ਹੋਇਆ ਕਿ ਇਹਦੇ ਗੇਟ ਖੋਲ੍ਹ ਦਿੱਤੇ ਹੋਆ ਡੈਮ ਦੇ। ਗੇਟ ਖੋਲ੍ਹਣ ਕਰਕੇ ਜਿਹੜਾ ਪਾਣੀ ਆਊਗਾ ਨਾਲੋਂ ਨਾਲ ਨਿਕਲੀ ਜਾਊਗਾ, ਜ਼ਿਆਦਾ ਸਟੋਰੇਜ ਹੋਣ ਦੀ ਵੀ ਕੋਈ ਜਿਹੜੀ ਇੱਥੇ ਹੈ ਨਹੀਂ ਉਹ ਗੱਲਬਾਤ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਪਾਣੀ ਫਿਲਹਾਲ ਦੀ ਘੜੀ ਇੱਥੇ ਤੱਕ ਤਾਂ ਆ ਚੁੱਕਾ ਆ, ਬਟ ਇਹਨਾਂ ਨੇ ਜਿਹੜਾ ਸਾਨੂੰ ਦੱਸਿਆ ਕਿ ਮਤਲਬ ਨਹੀਂ ਹੈਗਾ ਇੱਦਾਂ ਦਾ ਮਾਹੌਲ ਹਾਲੇ ਤੱਕ ਫਿਲਹਾਲ, ਜਿਹੜਾ ਬਰਸਾਤਾਂ ਨੇ ਜ਼ੋਰ ਲਾਉਣਾ ਸੀ ਉਹ ਲਾ ਲਿਆ ਆ। ਤੇ ਬਾਕੀ ਅੱਗੇ ਮੀਂਹ ਪਵੇ ਤਾਂ ਪਾਣੀ ਮਾੜਾ ਮੋਟਾ ਕੋਈ ਵੱਧ ਵੀ ਸਕਦਾ ਆ। ਫਿਲਹਾਲ ਤੁਸੀਂ ਸਾਹਮਣੇ ਦੇਖ ਸਕਦੇ ਆ, ਆਹ ਪਾਣੀ ਦੇ ਹਾਲਾਤ ਆ ਸਾਹਮਣੇ, ਤੇ ਪਾਣੀ ਇੰਨਾ ਹੱਦ ਤੱਕ ਨਹੀਂ ਵਧਿਆ ਹੈਗਾ। ਬਾਕੀ ਕੁਛ ਕੁ ਮੀਟਰ ਕਹਿੰਦੇ ਹੈਗਾ ਆ ਨੀਵਾਂ ਆ। ਤੇ ਬਾਕੀ ਅਫਵਾਹਾਂ ਤੋਂ ਬਚੋ, ਬਹੁਤਾ ਨਾ ਮਤਲਬ ਕਿਸੇ ਦੀਆਂ ਗੱਲਾਂ 'ਚ ਆਓ। ਬਾਕੀ ਸਾਡੇ ਚੈਨਲ ਦਾ ਤਾਂ ਇਹੀ ਹੁੰਦਾ ਆ ਕਿ ਅਸੀਂ ਤੁਹਾਨੂੰ ਵੱਧ ਤੋਂ ਵੱਧ ਸੱਚ ਦਿਖਾ ਲਈਏ, ਜੋ ਸੱਚ ਦੀ ਗੱਲ ਆ ਉਹੀ ਦਿਖਾਲਾਂਗੇ ਤੇ ਗਲਤ ਗੱਲ ਅਸੀਂ ਤੁਹਾਨੂੰ ਬਿਲਕੁਲ ਨਹੀਂ ਦਿਖਾਲਾਂਗੇ। ਤੁਸੀਂ ਇਹ ਦੇਖ ਸਕਦੇ ਹੋ ਇਹਨਾਂ ਨੇ ਥੱਲੇ ਨਿਸ਼ਾਨ ਵੀ ਦਿੱਤਾ ਹੋਇਆ ਆ, ਪਰ ਮੇਰੇ ਹਿਸਾਬ ਨਾਲ ਹਾਲੇ ਤੱਕ ਇੰਨਾ ਨਹੀਂ ਆਪਾਂ ਕਹਿ ਸਕਦੇ ਕਿ ਪਾਣੀ ਵੱਧ ਜਾਏਗਾ। ਹਾਲਾਤ ਤੁਹਾਡੇ ਸਾਹਮਣੇ ਹੀ ਆ, ਤਾਜ਼ਾ ਹਾਲਾਤ dholwaha Dam, ਪੰਜ ਤਰੀਕ ਸਤੰਬਰ ਮਹੀਨਾ ਦੋ ਹਜ਼ਾਰ ਪੱਚੀ।
ਇਹ ਅੱਜ ਦਾ ਸਾਡਾ ਬਲੌਗ ਆ ਜੀ dholwahe ਡੈਮ ਦਾ, ਤੁਸੀਂ ਦੇਖ ਲਿਆ। ਤਾਂ ਕੀ ਕਹਿਣਾ ਚਾਹੋਗੇ ਭਾਜੀ ਤੁਸੀਂ ਹੁਣ ਇਸ ਜਿਹੜਾ ਅਸੀਂ ਜੋ
ਭਾਜੀ? ਚਲੋ ਜਿੱਥੇ ਪਾਣੀ ਆਇਆ ਆ ਨਾ ਆਇਆ, ਚਲੋ ਕਾਫੀ ਨੁਕਸਾਨ ਹੋਇਆ ਆ, ਪਰ ਹੁਸ਼ਿਆਰਪੁਰ ਦਾ ਜਿਹੜਾ ਉੱਪਰਲਾ ਏਰੀਆ ਹੈ ਨਾ, ਫਿਰ ਵੀ ਆਪਾਂ ਕਹਿੰਦੇ ਵੀ ਬਹੁਤ ਕਾਫੀ ਬਚਾਅ ਹੈਗਾ ਪਾਣੀ ਤੋਂ।
ਹਾਂਜੀ ਹਾਂਜੀ
ਉਹ ਤਾਂ ਚਲੋ ਜਿੱਦਾਂ ਬਾਰਿਸ਼ ਹੁੰਦੀ ਆ, ਪਹਾੜ ਪਹੂੜ ਦੱਸਦੇ ਵੀ ਕਾਫੀ ਟਿਕੇ ਆ ਨਾ।
ਭਾਜੀ, ਗੱਲ ਪਤਾ ਕੀ ਆ, ਪਾਣੀ ਇੱਥੇ ਵੀ ਆ ਜਾਣਾ ਸੀਗਾ ਜੇ ਮਤਲਬ ਮੈਂਗਰੋਵਾਲ ਵਾਲਾ ਤੇ ਆਹ ਸੋਰੀ ਮੈਂਗਰੋਵਾਲ ਨਹੀਂ ਕਿ ਜਨੋੜੀ, ਢੋਲਵਾਹੇ ਤੇ ਥਾਣਾ ਡੈਮ ਨਾ ਬਣਿਆ ਹੁੰਦਾ ਤੇ ਪਾਣੀ ਕਾਫੀ ਬਚਾਅ ਹੋ ਗਿਆ।
ਹਾਂਜੀ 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 ਉਹਦੇ ਕਰਕੇ ਬਚਾਅ ਨਾ। ਤੁਸੀਂ ਦੇਖਿਆ ਵੀ ਲੈਵਲ ਕਾਫੀ ਹਲੇ ਥੱਲੇ ਹੈਗਾ ਆ, ਇੰਨਾ ਵੀ ਚਲੋ ਡਰਨ ਦੀ ਲੋੜ ਨਹੀਂ ਹੈਗੀ ਕੋਈ।
ਹਾਂਜੀ,
ਤੇ ਦੱਸਦੇ ਆ ਵੀ ਚਲੋ ਜਿੱਦਾਂ ਇਹ ਹੈ ਅਫਵਾਹਾਂ ਹੀ ਕਰਦੇ ਪਏ ਪਿੰਡਾਂ ਪਿੰਡਾਂ 'ਚ, ਜਿੱਦਾਂ ਲੌਸਮੈਂਟ ਹੋ ਗਈ ਜੀ, ਉੱਥੇ ਪਾਣੀ ਇੰਨਾ ਆ ਗਿਆ ਜੀ, ਛੱਡਣ ਲੱਗੇ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਉਹੀ ਪੁਰਾਣੇ। ਹਾਂਜੀ, ਪਰ ਉਹਦਾ ਬਚਾਅ ਆ, ਜੇ ਤਿੰਨ ਡੈਮ ਨਾ ਹੁੰਦੇ ਤਾਂ ਪਾਣੀ ਆ ਜਾਣਾ ਸੀਗਾ।
ਅਤੇ ਹਾਂਜੀ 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 ਚਲੋ ਪਰਮਾਤਮਾ ਮਿਹਰ ਹੀ ਰੱਖੇ, ਠੀਕ ਹੈ ਜੀ।
ਤੇ ਚਲੋ ਬਾਕੀ ਭਾਜੀ ਮਿਹਰ ਰੱਖੇ ਪੰਜਾਬ ਤੇ, ਹੱਸਦਾ ਵੱਸਦਾ ਰਵੇ, ਪਹਿਲਾਂ ਵਾਂਗੂ ਪੰਜਾਬ ਹੋ ਜਾਵੇ ਸਾਡਾ।
ਬਾਕੀ ਜਿਹੜੇ ਸਾਡੇ ਥੱਲੇ ਵੀ ਬਾਕੀ ਜਿਹੜੇ ਹੈਗੇ ਆ ਡੈਮ ਜਿਹੜੇ ਚੱਲਦੇ ਪਏ ਆ, ਜੋ ਪਾਣੀ ਦੀ ਆਫਤ ਆਈ ਆ, ਪਰਮਾਤਮਾ ਮਿਹਰ ਕਰੇ, ਵਧੀਆ ਸਾਰਾ ਕੁਛ ਵਧੀਆ ਮਾਹੌਲ ਹੋ ਜਾਵੇ ਜੀ।
ਬਿਲਕੁਲ। ਆਓ ਅੱਗੇ ਹੋਰ ਵੀ ਤੁਹਾਨੂੰ ਦਿਖਾਲਦੇ ਹਾਂ ਕੁਛ। ਬਾਕੀ ਇਹ dholwaha Dam ਦਾ ਜੀ ਅੱਜ ਦਾ ਜਿਹੜਾ ਬਲੌਗ ਆ ਇਹ ਆਪਾਂ ਸਮਾਪਤ ਕਰਨ ਲੱਗੇ ਆ, ਤੇ ਜੋ ਇੱਥੇ ਦੇ ਮੌਜੂਦਾ ਹਾਲਾਤ ਆ ਉਹ ਤੁਹਾਨੂੰ ਆਪਾਂ ਦਿਖਾਲ ਦਿੱਤੇ ਆ ਕਿ ਕਿਸ ਤਰ੍ਹਾਂ ਪਾਣੀ ਦਾ ਪੱਧਰ ਇੱਥੇ ਬਣਿਆ ਹੋਇਆ ਆ। ਅਸੀਂ ਇਹ ਵੀ ਨਹੀਂ ਕਵਾਂਗੇ ਕਿ ਵਧਿਆ ਆ ਤਾਂ ਘਟਿਆ ਆ, ਇੱਕ ਮਾਤਰਾ ਦੇ ਵਿੱਚ ਆ ਕਿ ਮਤਲਬ ਕੰਟਰੋਲ 'ਚ ਆ ਸਥਿਤੀ ਕਹਿੰਦੇ ਆ। ਬਾਕੀ ਦੇਖਦੇ ਆ ਕੀ ਹੁੰਦਾ ਆ ਅੱਗੇ।
ਕੋਈ ਘਬਰਾਉਣ ਦੀ ਵੈਸੇ ਲੋੜ ਨਹੀਂ ਹੈਗੀ।
ਘਬਰਾਉਣ ਦੀ ਵੈਸੇ ਕੋਈ ਲੋੜ ਨਹੀਂ, ਜੇ ਕੋਈ ਤੁਹਾਨੂੰ ਅਫਵਾਹ ਫੈਲਾਉਂਦਾ ਆ ਤਾਂ ਉਸ ਬੰਦੇ ਨੂੰ ਸਾਡੀ ਵੀਡੀਓ ਦਿਖਾ ਸਕਦੇ ਕਿ ਭਾਈ ਆਹ ਤਾਂ ਹੁਣ। ਬਾਕੀ ਹਾਂ, ਰਾਤੋਂ ਰਾਤ ਪਾਣੀ ਤਾਂ ਇੰਨੀ ਜਲਦੀ ਵਧਣ ਨਹੀਂ ਲੱਗਾ, ਕਿਉਂਕਿ ਇੰਨਾ ਪਾਣੀ ਜਾਂ ਇੰਨਾ ਮਤਲਬ ਹੜ੍ਹ ਜਿਹੜਾ ਆ ਨਹੀਂ ਆ ਰਿਹਾ, ਕਿਉਂਕਿ ਬਾਕੀ ਜਿਹੜੇ ਜ਼ਿਆਦਾ ਹੜ੍ਹ ਆ ਉਹ ਬਿਆਸ ਨਦੀ, satluj ਨਦੀ ਦੇ ਉੱਤੇ ਆਉਂਦੇ ਪਏ ਆ ਤੇ ਉਹ ਉੱਧਰਲੇ ਪਾਸੇ ਹੀ ਆ ਜ਼ਿਆਦਾ।
ਬਿਲਕੁਲ ਚਲੋ ਉਹ ਵੀ ਸਮੇਂ ਸਮੇਂ ਨਾਲ ਸਭ ਕੁਝ ਵਧੀਆ ਹੋਏ, ਪਰਮਾਤਮਾ ਕਿਰਪਾ ਕਰੇ।
ਬਾਕੀ ਪੰਜਾਬ ਜਿਸ ਹਾਲਾਤਾਂ 'ਚੋਂ ਗੁਜ਼ਰ ਰਿਹਾ ਆ, ਇਹ ਅਰਦਾਸ ਕਰਦੇ ਆ ਕਿ ਸਾਰਾ ਕੁਝ ਠੀਕ ਹੋ ਜਾਵੇ, ਸਾਰੇ ਆਪਣੇ ਘਰਾਂ ਦੀਆਂ ਛੱਤਾਂ ਦੇ ਹੇਠ ਰਹਿਣ। ਤੇ ਬਾਕੀ ਇਹ ਸੀਗਾ ਜੀ ਸਾਡਾ ਅੱਜ ਦਾ ਬਲੌਗ। ਕਿਵੇਂ ਲੱਗਾ ਤੁਹਾਨੂੰ? ਖਾਸ ਜਾਣਕਾਰੀਆਂ ਦਿੰਦੇ ਹਾਂ ਅਸੀਂ, ਕੋਈ ਤੁਹਾਨੂੰ ਉਹ ਆਮ ਅਸੀਂ ਉਹ ਗੱਲਬਾਤ ਨਹੀਂ ਕਰਦੇ ਕਿ ਜਿਹੜੀ ਤੁਸੀਂ ਪਰਿਵਾਰ 'ਚ ਬਹਿ ਕੇ ਨਾ ਦੇਖ ਸਕੋ। ਸਾਡੇ ਪਰਿਵਾਰਿਕ ਮਾਹੌਲ ਦੇ ਬਲੌਗ ਹੁੰਦੇ ਆ, ਜ਼ਰੂਰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਆਪਣੇ ਇਲਾਕੇ ਦੇ ਆ ਅਸੀਂ, ਹੁਸ਼ਿਆਰਪੁਰ ਦੇ ਆ, ਸਾਡੀ ਵੀ ਸਪੋਰਟ ਕਰਿਆ ਕਰੋ ਤਾਂ ਜੋ ਹੋਰ ਵੀ ਵੱਧ ਤੋਂ ਵੱਧ ਜਾਣਕਾਰੀਆਂ ਤੁਹਾਡੇ ਤੱਕ ਅਸੀਂ ਲੈ ਕੇ ਆਈਏ। ਤੇ ਮੇਰੇ ਨਾਲ ਗੁਰਜੀਤ ਸਿੰਘ ਪਿੰਡ ਸਕਰਾਲਾ ਤੇ ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ ਇਜਾਜ਼ਤ ਲੈਂਦਾ ਜੀ ਤੁਹਾਡੇ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।